Mukerian ਦੇ ਕਸਬਾ ਹਾਜੀਪੁਰ 'ਚ ਬੀਤੀ ਰਾਤ ਚੋਰਾਂ ਨੇ 2 ਘਰਾਂ ਤੇ 1 ਦੁਕਾਨ ਨੂੰ ਆਪਣਾ ਨਿਸ਼ਾਨਾ ਬਣਾਇਆ। ਉੱਥੇ ਹੀ ਇਸ ਚੋਰੀ ਦੀ ਵਾਰਦਾਤ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਚੋਰੀ ਦਾ ਸ਼ਿਕਾਰ ਹੋਏ ਪਰਮਵੀਰ ਸਿੰਘ ਨੇ ਦੱਸਿਆ ਕਿ ਚੋਰਾਂ ਨੇ ਮੇਰੇ ਘਰ ਤੇ ਦੁਕਾਨ 'ਚੋਂ ਕਰੀਬ 1 ਲੱਖ ਰੁਪਈਆ ਨਕਦੀ ਤੇ 3 ਤੋਲੇ ਸੋਨਾ ਚੋਰੀ ਕਰ ਲਿਆ। ਇੱਕ ਹੋਰ ਵਿਅਕਤੀ ਲਖਵਿੰਦਰ ਸਿੰਘ ਨੇ ਦੱਸਿਆ ਕਿ ਚੋਰਾਂ ਨੇ ਉਸ ਦੇ ਘਰ ਤੋਂ 20,000 ਦੀ ਨਕਦੀ ਤੇ 4 ਤੋਲੇ ਸੋਨਾ ਚੋਰੀ ਕਰ ਲਿਆ। ਚੋਰੀ ਦਾ ਸ਼ਿਕਾਰ ਹੋਏ ਲੋਕਾਂ ਦਾ ਕਹਿਣਾ ਹੈ ਕਿ ਚੋਰੀ ਦੀਆਂ ਘਟਨਾਵਾਂ ਦਿਨ ਤੋਂ ਦਿਨ ਵੱਧਦੀਆਂ ਹੀ ਜਾ ਰਹੀਆਂ ਹਨ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਅੱਗੇ ਮੰਗ ਕੀਤੀ ਹੈ ਕਿ ਇਹਨਾਂ ਦੇ ਉੱਤੇ ਰੋਕ ਲਗਾਈ ਜਾਵੇ। ਲੋਕਾਂ ਨੇ ਪੁਲਿਸ ਤੋਂ ਮੰਗ ਕੀਤੀ ਹੈ ਕਿ ਇਹਨਾਂ ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ।
ਆਪਣਾ ਨਾਮ ਪਰਮਵੀਰ ਸਿੰਘ ਹੈ ਜੀ।
ਸਰ, ਜਿਹੜੀ ਰਾਤ ਚੋਰੀ ਹੋਈ ਹੈ, ਕਿੰਨਾ ਕੁ ਨੁਕਸਾਨ ਹੋਇਆ ਹੈ?
ਨੁਕਸਾਨ ਜੀ, ਪਹਿਲੇ ਸਵੇਰੇ ਦਾ ਆਈਡੀਆ ਸੀਗਾ ਕਿ ਕੈਸ਼ ਸੀਗਾ ਪਿਆ ਬਾਹਰ 50,000 ਦਾ, ਉਹ ਆਈਡੀਆ ਸੀ। ਬਾਅਦ 'ਚੋਂ ਚੰਗੀ ਤਰ੍ਹਾਂ ਥੋੜ੍ਹਾ ਚੈੱਕ ਕੀਤਾ ਤਾਂ ਫਿਰ ਥੋੜ੍ਹਾ ਗੋਲਡ ਸੀਗਾ 2-3 ਤੋਲੇ, ਉਹ ਲੈ ਗਏ ਅਤੇ ਬਾਕੀ ਕੈਸ਼ ਸੀਗਾ ਥੋੜ੍ਹਾ ਤਿਜੋਰੀ 'ਚ
ਕਿੰਨਾ ਕੈਸ਼ ਸੀਗਾ?
30-40 ਹਜ਼ਾਰ ਉਹ ਸੀ, 30-40 ਹਜ਼ਾਰ, 50,000 ਬਾਹਰ ਪਿਆ ਸੀ ਅਤੇ ਕੋਈ ਲੱਖ ਕੁ ਦੇ ਆਸ ਪਾਸ ਕੈਸ਼ ਸੀਗਾ, ਬਾਕੀ ਗੋਲਡ ਸੀ।
ਤੇ ਸਰ, ਤੁਹਾਨੂੰ ਕਦੋਂ ਪਤਾ ਲੱਗਾ ਜਦੋਂ ਚੋਰੀ ਹੋਈ?
ਸਵੇਰੇ ਪਤਾ ਲੱਗਾ ਜਦੋਂ ਦੁਕਾਨ 'ਤੇ ਆਏ ਅਤੇ ਐਕਚੁਅਲੀ ਰਾਤੀ ਥੋੜ੍ਹਾ ਬਾਹਰ ਗਏ ਸੀ, ਘਰੇ ਹੈ ਨਹੀਂ ਸੀ ਅਤੇ ਹਾਂ, ਤਾਲੇ ਵਗੈਰਾ ਉੱਪਰ ਟੁੱਟੇ ਸੀ, ਸਮਾਨ ਵਿਖਰਿਆ ਸੀ ਥੋੜ੍ਹਾ।
ਤੇ ਤਾਲੇ ਇਹਦੇ ਬਾਰੇ ਕੋਈ ਪੁਲਿਸ ਨੂੰ ਜਾਣਕਾਰੀ ਦਿੱਤੀ?
ਹਾਂਜੀ, ਸਵੇਰੇ FIR ਕਰਾਈ ਸੀ, ਉਹ ਆ ਕੇ ਦੇਖ ਕੇ ਗਏ ਸੀ ਮੌਕੇ 'ਤੇ। ਬਾਕੀ ਹੁਣ ਦੇਖੋ ਜੋ ਵੀ ਤਫਤੀਸ਼ ਕਰਨਗੇ।
ਕੀ ਲੱਗਦਾ ਇਹੋ ਜਿਹੇ ਜਿਹੜੇ ਚੋਰ ਜਿਹੜੇ ਘੁੰਮਦੇ ਬਿਨਾਂ ਤੁਹਾਡੇ ਕੋਲ, ਪੁਲਿਸ ਨੂੰ ਕੋਈ ਪਹਿਰਾ ਕੋਈ ਲਗਾਉਣਾ ਚਾਹੀਦਾ?
ਬਿਲਕੁਲ ਜੀ, ਇਸ ਵੇਲੇ ਚੋਰੀਆਂ ਬਹੁਤ ਵਧੀਆਂ ਵਾ, ਇਹਨਾਂ ਨੂੰ ਡਰ ਹੀ ਹੈ ਨਹੀਂ ਕੋਈ ਬਿਲਕੁਲ ਵੀ। ਜ਼ਰੂਰ ਸਖਤੀ ਹੋਣੀ ਚਾਹੀਦੀ ਇਹਦੇ ਖਿਲਾਫ ਬਿਲਕੁਲ।
ਕੀ ਮੰਗ ਕਰਦੇ ਸਰਕਾਰ ਕੋਲੋਂ?
ਮੰਗ ਤਾਂ ਦੇਖੋ ਜੀ, ਪਤਾ ਹੀ ਹੈ ਸਾਰਿਆਂ ਦੇ ਨਾਲ ਹੀ ਆ ਜੀ, ਜੋ ਵੀ ਇਸ ਚੀਜ਼ 'ਤੇ ਥੋੜ੍ਹਾ ਕੰਟਰੋਲ ਹੋਣਾ ਚਾਹੀਦਾ। ਬਹੁਤ ਦੁਖੀ ਹੈ ਲੋਕ ਇਸ ਚੀਜ਼ ਤੋਂ, ਬਿਲਕੁਲ ਵੀ ਸੇਫਟੀ ਨਹੀਂ ਹੈਗੀ ਰਾਹ ਜਾਂਦੇ ਵੀ ਚੋਰੀਆਂ ਅਤੇ ਘਰੇ 'ਚ ਵੀ ਦਿਨ ਦਿਹਾੜੇ ਵੀ, ਅਤੇ ਇਹ ਚੀਜ਼ ਦੀ ਥੋੜ੍ਹੀ ਸਖਤੀ ਹੋਣੀ ਚਾਹੀਦੀ ਸਰਕਾਰ ਨੂੰ। ਹੁਣ ਦੇਖੋ ਨਵੀਂ ਸਰਕਾਰ ਆਈ, ਉਦੋਂ ਦਾ ਤਾਂ ਕੋਈ ਐਡਾ ਕੋਈ ਫਰਕ ਨਹੀਂ ਦਿਖਿਆ ਕਿ ਕਿਸ ਹਿਸਾਬ ਨਾਲ ਵੀ ਕੋਈ ਚੋਰੀਆਂ ਪਹਿਲੇ ਵੀ ਹੁੰਦੀਆਂ ਸੀ, ਹੁਣ ਵੀ ਵਧੀਆਂ ਹੀ ਆ, ਸਗੋਂ ਘਟੀਆਂ ਨਹੀਂ ਆ। ਇਹ ਚੀਜ਼ 'ਤੇ ਥੋੜ੍ਹੀ ਸਖਤੀ ਹੋਣੀ ਚਾਹੀਦੀ ਜ਼ਰੂਰ ਜ਼ਿਆਦਾ।
ਠੀਕ ਠੀਕ ਹੈ ਸਰ।
ਮੇਰਾ ਨਾਮ ਲਖਵਿੰਦਰ ਸਿੰਘ ਜੀ। ਨੁਕਸਾਨ ਭਾਜੀ 20,000 ਦੇ ਲਗਭਗ ਹੋ ਗਿਆ ਕੈਸ਼ ਦਾ।
ਤੁਹਾਨੂੰ ਕਦੋਂ ਪਤਾ ਲੱਗਾ ਚੋਰੀ ਦਾ?
ਜਦੋਂ ਸਵੇਰੇ ਸ਼ੋਪ ਓਪਨ ਕੀਤੀ ਹੈ ਅਤੇ ਉਦੋਂ ਗੱਲੇ ਵਗੈਰਾ ਦੇ ਲੋਕ ਟੁੱਟੇ ਹੋਏ ਸੀ ਅਤੇ ਖੁੱਲ੍ਹੇ ਹੋਏ ਸੀ ਲੋਕ।
ਇਸ ਬਾਰੇ ਕੋਈ ਪੁਲਿਸ ਨੂੰ ਜਾਣਕਾਰੀ ਦਿੱਤੀ?
ਹਾਂਜੀ, ਪੁਲਿਸ ਨੂੰ FIR ਕਰਾਈ ਹੋਈ ਹੈ ਅਤੇ ਦੇਖੋ ਹੋਪ ਹੈ ਕਿ ਛੇਤੀ ਕਰਨਗੇ ਉਹ ਵੀ ਹੱਲ।
ਕੀ ਲੱਗਦਾ ਇਹਦੇ ਨੇ ਇਹੋ ਜਿਹੀਆਂ ਵਾਰਦਾਤਾਂ ਜਿਹੜੀਆਂ ਹੁੰਦੀਆਂ, ਕੋਈ ਪੁਲਿਸ ਦਾ ਜਿਹੜਾ ਪਹਿਰਾ ਲੱਗਣਾ ਜ਼ਰੂਰੀ ਰਾਤ ਨੂੰ?
ਜੀ, ਲੱਗਣਾ ਤਾਂ ਬਹੁਤ ਜ਼ਰੂਰੀ ਹੈ ਤਾਂ ਕਿ ਇੱਦਾਂ ਦਾ ਮਾਹੌਲ ਨਾ ਹੋਰ ਵੱਧ ਸਕੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਇਹੀ ਹੈ ਕਿ ਛੇਤੀ ਤੋਂ ਛੇਤੀ ਕਾਰਵਾਈ ਕੀਤੀ ਜਾਵੇ ਤਾਂ ਕਿ ਦਹਿਸ਼ਤ ਦਾ ਮਾਹੌਲ ਹੋਰ ਨਾ ਫੈਲੇ।
ਠੀਕ।